ਦੱਸ ਕੇ ਥੋੜਾ ਖੜਨਾ ਹੁੰਦਾ ਕਿਸੇ ਨੂੰ। ਚਲੋ ਹੁਣ ਆਸ ਤੇ ਹੈਗੀ, ਜੇ ਮਿਲ ਜਾਏਗਾ ਠੀਕ ਹੈ, ਕੀ ਕਰ ਸਕਦੇ ਹਾਂ। ਪੁਲਿਸ ਤੇ ਹੈਗਾ ਵਾ ਮਾੜਾ ਮੋਟਾ, ਜੇ ਕਾਰਵਾਈ ਕਰ ਦੋਗੇ ਫਿਰ ਮਹਿਸੂਸ ਹੋ ਜਾਏਗਾ ਸਾਨੂੰ, ਚਲੋ ਕਾਰਵਾਈ ਕੀਤੀ ਲੱਭ ਜਾਏਗੀ। ਬਾਕੀ ਆਸ ਤੇ ਹੀ ਹੈਗੀ ਆ। ਆਹ ਪਹਿਲੇ ਦੀ ਆਸ ਮੁੱਕ ਗਈ, ਹੁਣ ਨਵੀਂ ਆਸ ਮਾੜੀ ਮੋਟੀ ਰੱਖੋ, ਜੇ ਮਿਲ ਗਿਆ ਠੀਕ ਹੈ। ਕੀ ਕਰ ਸਕਦੇ ਹਾਂ, ਕਿਸੇ ਵਾਸਤੇ ਆ ਨਹੀਂ। ਕੋਈ ਰਿਪੋਰਟ ਕਰਾਤੀ।
ਮੇਰਾ ਨਾਮ ਰੋਹਨ ਕੁਮਾਰ ਜੀ।
ਅੱਛਾ ਰੋਹਨ, ਕਿਸ ਤਰ੍ਹਾਂ ਮੋਟਰਸਾਈਕਲ ਚੋਰੀ ਹੋਇਆ, ਕਿੱਥੇ ਖੜਾ ਕੀਤਾ ਸੀ, ਕੀ ਗੱਲ ਹੋਈ?
ਮੈਂ 11 ਕੁ ਵਜੇ ਬਾਹਰੋਂ ਆਇਆ ਸੀਗਾ ਭਾਜੀ, ਮੋਟਰਸਾਈਕਲ ਇੱਥੇ ਲਾਤਾ ਤੇ ਬਾਅਦ ਚ ਮੈਂ ਕੋਠੇ ਚਲ ਗਿਆ ਆਪਣੇ ਘਰ ਤੇ ਇੱਕ ਕੁ ਵਜੇ ਵੇਖ ਨਹੀਂ, ਦੁਬਾਰਾ ਕਰ ਲਿਆ।
ਕੋਈ ਨਹੀਂ, ਬੋਲ ਦੋ।
ਮੈਂ ਨਾਨ ਖਾ ਗਿਆ ਸੀ 10 ਕੁ ਵਜੇ ਨਾ, 11 ਵਜੇ ਮੋਟਰਸਾਈਕਲ ਆਪਣੇ ਮੁਹੱਲੇ ਲਾਤਾ ਤੇ ਮੈਂ 3 ਕੁ ਵਜੇ ਦੁਕਾਨ ਤੇ ਚੱਲਾ ਸੀਗਾ ਆਪਣੇ ਪਾਪਾ ਦੀ ਸ਼ੋਪ ਤੇ। ਉੱਥੇ ਆ ਮੁਹੱਲੇ ਆ ਕੇ ਦੇਖਿਆ ਮੋਟਰਸਾਈਕਲ ਮੇਰਾ ਹੈ ਨਹੀਂ ਸੀਗਾ ਤੇ ਫਿਰ ਮੁਹੱਲੇ ਦੇ ਸੀਸੀਟੀਵੀ ਫੁਟੇਜ ਕਢਾਈ ਆਪਾਂ, ਉਹਦੇ ਵਿੱਚ ਦੇਖਿਆ ਕਿ ਮੁੰਡਾ 2:42 ਤੇ ਮੋਟਰਸਾਈਕਲ ਲੈ ਕੇ ਗਿਆ ਸੀਗਾ ਸਟਾਰਟ ਕਰਕੇ।
ਅੱਛਾ, ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ, ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੂੰ ਰਿਪੋਰਟ ਦਰਜ ਕਰਾਤੀ ਆ, ਉਹ ਕਹਿੰਦੇ ਕਾਰਵਾਈ ਕਰਾਂਗੇ।
ਪਹਿਲੇ ਦੀ ਹੋ ਗਈ, 4 ਸਾਲ ਪਹਿਲਾਂ ਜਿਹੜਾ ਸੀ?
ਨਹੀਂ, ਉਹਦੀ ਨਹੀਂ ਹੋਈ। ਇੱਕ 4 ਸਾਲ ਪਹਿਲੇ ਵੀ ਮੋਟਰਸਾਈਕਲ ਗਵਾਚਾ ਸਾਡਾ ਸਪਲਾਈ ਪਲਸਰ ਸੋਰੀ, ਉਹਦੀ ਵੀ ਨਹੀਂ ਕਾਰਵਾਈ ਹੋਈ।
ਉਹ ਨਹੀਂ ਲੱਭਾ? ਇਹਦੀ ਉਮੀਦ ਹੈਗੀ ਮਿਲ ਜਾਏਗਾ?
ਉਹ ਵੀ ਨਹੀਂ ਲੱਭਾ ਇਹ। ਦੇਖੋ ਹੁਣ ਆਸ ਤੇ ਹੈਗੀ ਆ ਪੁਲਿਸ ਵਾਲਿਆਂ ਦੀ।
ਨਾ ਭਾਜੀ।
ਸਰ ਜੀ, ਨਰੇਸ਼ ਕੁਮਾਰ ਜੀ।
ਅੱਛਾ, ਕੀ ਘਟਨਾ ਹੋਈ?
ਇੱਥੇ ਬਾਈਕ ਲੱਗੀ ਸੀ ਮੇਰੇ ਬੇਟੇ ਦੀ, 12 ਕੁ ਵਜੇ ਲਾ ਕੇ ਉੱਪਰ ਗਿਆ ਵਾ, 3 ਕੁ ਵਜੇ ਥੱਲੇ ਆਇਆ ਤਾਂ ਉਹਦੀ ਬਾਈਕ ਚੋਰੀ ਹੋ ਗਈ ਦੀ। ਬਾਕੀ ਨੇ ਸੀਸੀ ਕੈਮਰੇ ਫੋਟੋ ਕਢਾਈ ਹੈ, 2:35 40 ਮਿੰਟ ਦੇ ਵਿੱਚ ਲੈ ਕੇ ਚੋਰ ਮੋਟਰਸਾਈਕਲ ਇੱਥੋਂ ਲੰਘ ਗਿਆ ਵਾ। ਬਾਕੀ ਲੱਗ ਜਾ ਕੇ ਵੇਖਿਆ ਵੀ ਸਾਨੂੰ ਮੋਟਰਸਾਈਕਲ ਕਿਤੇ ਨਹੀਂ ਮਿਲਿਆ। ਬਾਕੀ ਬੇਟਾ ਮੇਰਾ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਪਰ ਹਾਲੇ ਕੋਈ ਸਾਨੂੰ ਸਫਲਤਾ ਨਹੀਂ ਮਿਲੀ।
ਅੱਛਾ, ਕੋਈ ਪਹਿਚਾਣ ਹੋਈ ਉਹਨਾਂ ਦੀ, ਕੋਈ ਜਿਹੜੀ ਸੀਸੀਟੀਵੀ ਆਈ ਕੋਈ?
ਨਹੀਂ, ਸੀ ਕੈਮਰੇ ਪਛਾਣ ਤਾਂ ਉਹਦੀ ਸਾਨੂੰ ਨਹੀਂ ਹੈਗੀ ਮੁੰਡੇ ਦੀ, ਬਾਕੀ ਉਹਦੀ ਫੋਟੋ ਸਾਨੂੰ ਸਪਸ਼ਟ ਦਿਖ ਰਹੀ ਹੈ। ਮੋਟਰਸਾਈਕਲ ਜਾਂਦੇ ਦੀ ਪੂਰੀ ਫੋਟੋ ਚਾਹੀਦੀ ਹੈ।
ਪੁਲਿਸ 'ਚ ਸ਼ਿਕਾਇਤ ਦਰਜ ਕਰਾਈ?
ਹਾਂਜੀ, ਰਿਪੋਰਟ ਦਰਜ ਕਰਾਤੀ ਅਸੀਂ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਹਲੇ ਮੇਲੇ ਦੀ ਡਿਊਟੀਆਂ ਲੱਗੀਆਂ ਨੇ, ਬਾਕੀ ਇੱਕ ਦੋ ਦਿਨ 'ਚ ਕਾਰਵਾਈ ਕਰਾਂਗੇ ਅਸੀਂ।
ਹੁਣ ਤੱਕ ਉਮੀਦ ਹੈਗੀ ਹੋ ਜਾਏਗੀ ਕਾਰਵਾਈ?
ਵੇਖੋ ਜੀ, ਅਸੀਂ ਤਾਂ ਆਸ 'ਤੇ ਜੀਣ ਡੇ ਹੁਣ। ਮਾੜਾ ਬੰਦਾ ਕੀ ਕਰ ਸਕਦਾ? ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਬਜ਼ੀ ਵਿੱਚ ਰੇਹੜੀ ਲਾਉਣੀ ਅਸੀਂ, ਹੋਰ ਅਸੀਂ ਕੀ ਕਰ ਸਕਦੇ? ਬਸ ਵੱਧ ਆਸ 'ਤੇ ਬੈਠੇ ਦੇ ਹਾਂ।
ਪਹਿਲਾਂ ਵੀ ਘਰ ਤੋਂ ਮੋਟਰਸਾਈਕਲ ਚੋਰੀ ਹੋਇਆ ਸੀ?
ਹਾਂਜੀ, 4 ਸਾਲ ਪਹਿਲਾਂ ਇੱਕ ਮੋਟਰਸਾਈਕਲ ਸਾਡੇ ਭਤੀਜੇ ਦਾ ਚੋਰੀ ਹੋਇਆ ਸੀ ਰਾਹੁਲ ਦਾ, ਉਹਦੀ ਵੀ ਸਾਨੂੰ ਹਾਲੇ ਤੱਕ ਕੋਈ ਆਸ ਨਹੀਂ ਹੈਗੀ, ਨਾ ਮਿਲਿਆ ਸਾਨੂੰ ਹਾਲੇ ਤੱਕ।
ਉਹ ਵੀ ਇੱਥੇ ਆਇਆ ਸੀ?
ਹਾਂਜੀ, ਇੱਥੋਂ ਹੀ।
ਘਰ ਦੇ ਬਾਹਰ?
ਹਾਂਜੀ।